ਦਾ ਵੀ ਗਹਿ ਘਟਮਾ ਯੋਗਦਾਨ ਹੈ ਟੀਮ ਦੇ ਲਈ। ਆਓ ਸੱਤੂ ਖਡੂਰ ਸਾਹਿਬੀਆ, ਆਓ ਖਡੂਰ ਸਾਹਿਬੀਆ ਸੱਤੂ ਜਾਨਦਾਰ ਤਰੀਕੇ ਨਾਲ ਜੱਫਾ ਲਾਉਣ ਦੀ ਜਦੋਜਹਿਦ ਕਰ ਰਿਹਾ ਹੈ। ਆਹ ਬੱਲੇ ਬੱਲੇ ਹੋ ਗਈ ਮਿੱਤਰੋ, ਬੱਲੇ ਬੱਲੇ ਹੋ ਗਈ ਮਿੱਤਰੋ, ਸਿਰੇ ਦਾ ਜੱਫਾ ਲੱਗਣ ਜਾ ਰਿਹਾ ਹੈ, ਸਿਰੇ ਦਾ ਜੱਫਾ ਕਿ ਜੱਫਾ ਮਾਰ ਕੇ ਕੁੜੱਕੀ ਪਾ ਲਈ ਲੱਤਾਂ ਨੂੰ ਕਿ ਜਿੰਦੇ ਵਾਂਗੂ ਕਹਿੰਦੇ ਪੰਜਾਬ ਦੇ ਦੋ ਵੱਡੇ ਮੱਲਾਂ
ਆਓ ਆ ਜਿੱਥੇ ਵੱਜੀ ਹੂੰ ਪਤਾ ਲੱਗਿਆ ਹੂੰ ਮੇਰੇ ਵੀਰਿਓ। ਖੇਡ ਕਬੱਡੀ, ਬੱਲੇ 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 ਬੱਲੇ।
ਬਾਜੇ ਖਾਨੇ ਵਾਲਾ ਹੈ ਜੱਟ, ਬਾਜੇ ਖਾਨੇ ਵਾਲਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਇਹ ਕਹਿੰਦੇ ਇੰਦਰਜੀਤ ਸਿੰਘ ਹੈ, ਬੰਨੀ ਸਮਾਣੇ ਵਾਲਾ ਹੈ, ਹਰਿਆਣੇ ਵਾਲਾ ਸ਼ੋਰਾ ਹੈ। ਇਸ ਸਮੇਂ ਕਰਦਾ ਟਰਾਈ ਇਹ ਸ਼ੀਲੂ, ਵਨ ਮੈਨ ਆਰਮੀ ਕਹਿੰਦੇ ਆ ਝੋਟੇ ਨੂੰ। ਲਓ ਖੇਡ ਮੈਦਾਨ ਦੇ ਵਿੱਚ ਕਿ ਮੈਂ ਸਰੂ ਨੂੰ ਕਲਾਵੇ ਵਿੱਚ ਲੈ ਲਿਆ ਆਪਣਾ ਪਿਆਰਾ ਜਾਣ ਕੇ, ਛੱਡ ਦੇ ਛੋਟਿਆ ਵੀਰਿਆ।
ਹੋ ਕਰਨੀ ਰੀਸ ਸ਼ਰਾਬੀਆਂ ਦੀ, ਆ ਵੇਖ ਪਟਾਕੇ ਪੈਂਦੇ ਕੌਡੀ ਖੇਡ ਪੰਜਾਬੀਆਂ ਦੀ। ਉਧਰ ਪਰਮਜੀਤ ਕਬੱਡੀ ਚੱਲੀ ਹੈ 300 ਵਾਲੀ, ਪਰਮਜੀਤ ਤੂਰ ਤੇ ਦੀਪਾ ਕੰਧਾਲੇ ਜੱਟਾਂ ਵਾਲਾ। ਓ ਅਲੀ, ਇਸ ਸਮੇਂ ਜਾਫਰ ਅਲੀ ਕੰਬੋ ਖਾਤਾ ਖਿਲਾ ਪਾਊ ਕਿ ਨਹੀਂ? ਕੰਧਾਲੇ ਜੱਟਿਆਂ ਵਾਲਿਓ, ਮੇਲਾ ਤੁਹਾਡਾ ਵੀ ਮਸ਼ਹੂਰ ਹੈ। ਦਲਜੀਤ ਹੋਣਾਂ ਦੀ ਗੱਲ ਹੁੰਦੀ ਹੈ, ਗੁਰਜੀਤ ਨੰਨੜ ਹੋਣਾਂ ਦੀ, ਪਰ ਕਹਿੰਦੇ ਵੀ ਜਾਫਰ ਅਲੀ ਕੰਬੋ ਦਾ $300 ਦਾ ਜੱਫਾ ਬਾਈ ਲੱਗ ਗਿਆ। ਪਰਮਜੀਤ ਤੂਰ ਤੇ ਦੀਪਾ ਇਸ ਸਮੇਂ ਤਾਂ ਜਾ ਕੇ I5 ਤੇ 630 ਮੀਲਾਂ ਨਿਕਲਦੀ ਹੈ। 60 65 ਦੇ ਉੱਪਰ ਜਾਈਏ, ਜੇ I90 I94 ਲਈ ਜਾਈਏ ਤੇ 680 ਦੇ ਲਗਭਗ ਨਿਕਲ ਜਾਂਦੀ ਹੈ। ਪਰ ਜਾਫਰ ਅਲੀ ਕੰਬੋ, ਮਲਕ ਮੀਆਂ ਮੀਰ, ਦੂਜਾ ਜੱਫਾ ਸੰਘਿਆ। ਕਰਦੇ ਐਕਸ਼ਨ, ਕਰਦੇ ਐਕਸ਼ਨ ਸੰਘਿਆ, ਕਰਦੇ ਐਕਸ਼ਨ।
ਬਹੁਤ ਬਹੁਤ ਧੰਨਵਾਦ। ਟੀਮ ਦੇ ਸਿਰ ਜੋੜਦਾ ਹੈ। ਗੱਲ ਸਮੇਂ ਦੀ, ਮੰਗਲ ਸਮੇਂ ਦੇ। ਲਓ ਢਿੱਲੋਂ ਦੀ ਪਈ ਹੋਈ ਕਬੱਡੀ ਤੇ ਇਸ ਸਮੇਂ ਪਿਣਗਾ ਪਿੰਡ ਦਾ ਸੱਤੂ ਕਰਦਾ ਟਰਾਈ, ਡੱਕਣ ਵੀ ਰੱਖਣ ਵੀ। ਲਓ ਖੇਡ ਮੈਦਾਨ ਦੇ ਵਿੱਚ ਕਿ ਹਾਲੇ ਤਾਂ ਤੀਰ ਕਮਾਨ ਦੇ ਵਿੱਚ ਹੈ।
ਆਓ ਕੁਝ ਵੀ ਹੋ ਸਕਦਾ, ਖਡੂਰ ਸਾਹਿਬ ਵਾਲਾ ਸੱਤੂ ਜੱਫਾ
ਹੋਇਆ ਕਿ ਰਾਤ ਚਾਨਣੀ ਮੈਂ ਤੁਰਾਂ, ਨਾਲ ਤੁਰੇ ਪਰਛਾਵਾਂ, ਜਿੰਦੇ ਮੇਰੀਏ ਪਈ ਹੋਈ ਕਬੱਡੀ ਤੇ ਹਾਕਮ ਵਾਲੀਆ ਜੱਗੂ ਲਾਗੇ ਜੱਫਾ ਪੁਆਇੰਟ ਅਭੀ।
ਖੇਡ ਮੈਦਾਨ ਦੇ ਵਿੱਚ ਨਕੋਦਰ ਇਲਾਕੇ ਦਾ, ਦੂਸਰੇ ਪਾਸੇ ਖਡੂਰ ਸਾਹਿਬ ਦੀ ਧਰਤੀ, ਇੱਕ ਪਾਸੇ ਦੁਆਬੇ ਵਾਲਾ, ਇੱਕ ਪਾਸੇ ਮਾਝੇ ਵਾਲਾ, ਇੱਕ ਪਾਸੇ ਮੱਖਣਾ। ਹੋ ਸਾਈਡ ਤੇ ਰਣਨੀਤੀ ਘੜੀ ਜਾ ਰਹੀ ਹੈ। ਉਹ ਗੁਰਦੇ ਤੇ ਇਸ ਸਮੇਂ ਸੱਤੂ, ਸੱਤੂ ਤੇ ਪੈਂਟਾ। ਆਓ ਦੇਖਿਓ, ਐਨੂੰ ਮੇਜਰ ਬਾਈ ਧੋਬੀ ਪਲਟਾ ਹੀ ਕਹਿੰਦੇ ਆ ਕਿ ਨਹੀਂ? ਭਰੀ ਹੋਈ ਬਗਲ ਤੇ ਵੱਜ ਗਈ ਬੇਸਲ ਸੋਹਣੇ।
ਖੁੱਲਾ ਏ ਤੇ ਕਾਬੂ ਕਰਨਾ ਸੌਖਾ ਨਹੀਂ। ਮਿੰਟੂ ਬਰਾੜਾ ਬੁਰਜ ਹਵੀਰੇ ਵਾਲਿਆ, ਅੰਬੇ ਨੂੰ ਫੜਨਾ ਸੌਖਾ ਨਹੀਂ, ਅੰਬੇ ਨੂੰ ਫੜਨਾ ਸੌਖਾ ਨਹੀਂ।
ਪਰ ਕਕਰਾਲੀ ਸਾਹਿਬ, never know, everything is possible, everything is possible.
ਹਾਰਿਓ ਆਓ ਨੌਜਵਾਨ amba sur singh ਵਾਲੀ ਦੀ ਧਰਤੀ ਦਾ ਅਗਲੀ ਰੇਡ ਪਾਉਣ ਲਈ ਤਿਆਰ ਹੈ। ਅੰਬਾ, ਅੰਬਾ, ਸ਼ੀਲੂ, ਸ਼ੀਲੂ ਤੇ ਅੰਬਾ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ ਕਿ ਟੱਕਰ ਪੈ ਗਈ ਸ਼ੇਰਾਂ ਦੀ।